ਇਹ ਪਹਿਲੀ ਵਾਰੀ ਹੋਇਆ ਹੈ ਕਿ ਪੰਜਾਬ ਦੇ ਆਪਣੇ ਮੁੱਖ ਮੰਤਰੀ ਨੇ ਸਿੱਖ ਕੌਮ ਦੇ ਆਸਾਂ ਨੂੰ, ਸਿੱਖ ਕੌਮ ਦੀ ਰੀਝ ਨੂੰ, ਸਿੱਖ ਕੌਮ ਦੀ ਇੱਕ ਬਹੁਤ ਪੁਰਾਣੀ ਡਿਮਾਂਡ ਨੂੰ ਲੈ ਕੇ ਸਿੱਖ ਕੌਮ ਦੇ ਮੂੰਹ ਤੇ ਚਪੇੜ ਮਾਰੀ ਹੈ। ਭਗਵੰਤ ਮਾਨ ਮੁੱਖ ਮੰਤਰੀ ਪੰਜਾਬ ਨੇ ਇੰਨੀ ਜੁਰਤ ਕੀਤੀ ਹੈ ਕਿ ਸ਼ਰੇਆਮ ਸਿੱਖ ਕੌਮ ਦੇ ਮੂੰਹ ਤੇ ਉਹਨਾਂ ਨੇ ਚਪੇੜ ਮਾਰੀ ਹੈ। ਆਪ ਜੀ ਨੂੰ ਪਤਾ ਹੈ ਕਿ ਸਾਲਾਂ ਤੋਂ ਸਿੱਖ ਕੌਮ ਔਰ ਸਿੱਖ ਕੌਮ ਦੇ ਨਾਲ ਸਾਰੀ ਦੁਨੀਆ ਭਰ ਸਾਰਾ ਸਮਾਜ ਇਹ ਚਾਹੁੰਦਾ ਹੈ ਔਰ ਇਹ ਅਰਦਾਸ ਕਰਦਾ ਰਿਹਾ ਹੈ ਔਰ ਇੱਕ ਮੰਗ ਕਰਦਾ ਰਿਹਾ ਹੈ ਕਿ ਸ਼੍ਰੀ ਅੰਮ੍ਰਿਤਸਰ ਜੀ ਨੂੰ ਪਵਿੱਤਰ ਨਗਰੀ ਦਾ ਸਟੇਟਸ ਦਿੱਤਾ ਜਾਏ ਔਰ ਇੱਥੇ ਸ਼ਰਾਬ ਔਰ ਬਾਕੀ ਸਭ ਨਸ਼ਿਆਂ ਨੂੰ ਬੈਨ ਕੀਤਾ ਜਾਏ। ਇਸ ਮੰਗ ਨੂੰ ਲੈ ਕੇ ਬੜੀਆਂ ਐਜੀਟੇਸ਼ਨਸ ਹੋਈਆਂ ਨੇ, ਇਸ ਮੰਗ ਨੂੰ ਲੈ ਕੇ ਬੜੇ ਖੂਨ ਵਹੇ ਨੇ, ਇਸ ਮੰਗ ਨੂੰ ਲੈ ਕੇ ਸਿੱਖ ਕੌਮ ਨੇ ਬੜੇ ਬਲੀਦਾਨ ਦਿੱਤੇ ਨੇ। ਔਰ ਪਿਛਲੇ 2 ਸਾਲਾਂ ਦੇ ਵਿੱਚ ਮੈਂ ਇਸ ਮੁੱਦੇ ਨੂੰ ਸ਼ਾਂਤੀਪੂਰਵਕ ਸੰਵਿਧਾਨ ਦੇ ਹਿਸਾਬ ਨਾਲ ਕਨਸਟੀਟਿਊਸ਼ਨਲੀ ਹਾਈ ਕੋਰਟ ਦੇ ਵਿੱਚ ਇਸ ਮਸਲੇ ਨੂੰ ਐਜੀਟੇਟ ਕਰ ਰਿਹਾ ਪਿਛਲੇ 2 ਸਾਲ ਤੋਂ। ਉਹਦੇ ਵਿੱਚ ਹਾਈ ਕੋਰਟ ਦੇ ਅੱਗੇ ਅਸੀਂ ਇਹ ਮੰਗ ਰੱਖੀ ਹੈ ਕਿ ਦੇਖੋ, ਪੰਜਾਬ ਸਰਕਾਰ ਨੂੰ ਵਾਰੀ-ਵਾਰੀ ਕਹਿਣ ਦੇ ਬਾਵਜੂਦ ਪੰਜਾਬ ਸਰਕਾਰ ਇਹ ਫੈਸਲਾ ਨਹੀਂ ਦੇ ਰਹੀ ਕਿ ਅੰਮ੍ਰਿਤਸਰ ਦੇ ਵਿੱਚ ਸ਼ਰਾਬ ਬੈਨ ਹੋਣੀ ਚਾਹੀਦੀ ਹੈ ਔਰ ਇਹਨੂੰ ਪਵਿੱਤਰ ਨਗਰੀ ਦਾ ਸਟੇਟਸ ਦੇਣਾ ਚਾਹੀਦਾ ਹੈ। ਮੇਰੀ ਇਸ PIL, public interest litigation ਦੇ ਉੱਤੇ, ਜੋ ਕਿ 2023 ਤੋਂ, ਜਿਸ ਤਰ੍ਹਾਂ ਕਿਹਾ, ਸ਼ੁਰੂ ਹੋਈ ਸੀ ਔਰ ਸਮਾਂ ਲੱਗਦਾ ਹੈ ਉਹਦੇ ਉੱਤੇ, ਉਹਦੇ ਉੱਤੇ ਹਾਈ ਕੋਰਟ ਨੇ ਇਹ ਫੈਸਲਾ ਦਿੱਤਾ ਔਰ ਰਾਦਰ ਹਦਾਇਤ ਦਿੱਤੀ ਪੰਜਾਬ ਸਰਕਾਰ ਨੂੰ ਕਿ ਤੁਸੀਂ ਬਹੁਤ ਲੰਬਾ ਸਮਾਂ ਲੈ ਲਿਆ, ਜੋ ਇੱਕ ਰੀਜ਼ਨੇਬਲ ਔਰ ਲੈਜਿਟੀਮੇਟ ਡਿਮਾਂਡ ਹੈ, ਓਰਲ ਆਬਜ਼ਰਵੇਸ਼ਨਸ ਉਹਨਾਂ ਦੀਆਂ, ਔਰ ਫਿਰ ਵੀ ਤੁਸੀਂ ਫੈਸਲਾ ਨਹੀਂ ਲੈ ਰਹੇ ਹੋ। ਤੁਹਾਨੂੰ ਹੁਣ ਆਖਰੀ ਮੌਕਾ ਦਿੱਤਾ ਜਾ ਰਿਹਾ ਕਿ ਤੁਸੀਂ 3 ਹਫ਼ਤੇ ਦੇ ਅੰਦਰ ਇਹਦੇ ਤੇ ਫੈਸਲਾ ਲਓ।
ਔਰ ਕੱਲ ਈਮੇਲ ਰਾਹੀਂ ਇਹ ਫੈਸਲਾ ਪੰਜਾਬ ਸਰਕਾਰ ਨੇ ਮੈਨੂੰ ਭੇਜ ਦਿੱਤਾ ਹੈ ਔਰ ਇਹਦੇ ਵਿੱਚ ਉਹਨਾਂ ਨੇ ਲਿਖਤੀ ਰੂਪ ਕਹਿਤਾ ਕਿ ਅਸੀਂ ਸ਼੍ਰੀ ਅੰਮ੍ਰਿਤਸਰ ਦੇ ਵਿੱਚ ਸ਼ਰਾਬ ਨੂੰ ਬੈਨ ਨਹੀਂ ਕਰਾਂਗੇ, ਅਸੀਂ ਪਵਿੱਤਰ ਨਗਰੀ ਦਾ ਸਟੇਟਸ ਇੱਥੇ ਨਹੀਂ ਦੇਵਾਂਗੇ। ਮੇਰਾ ਮਨ ਬਹੁਤ ਰੋਸ ਨਾਲ ਔਰ ਬਹੁਤ ਨਾਰਾਜ਼ਗੀ ਦੇ ਨਾਲ ਭਰਿਆ ਹੋਇਆ ਹੈ, ਗੁੱਸੇ ਨਾਲ ਭਰਿਆ ਹੋਇਆ ਹੈ ਕਿ ਜੇ ਤੁਸੀਂ ਭਾਰਤੀ ਜਨਤਾ ਪਾਰਟੀ ਦੇ ਮੁੱਖ ਮੰਤਰੀ ਦੇਖੋ, ਭਾਵੇਂ ਉਹ ਯੂਪੀ 'ਚ ਹੋਣ, ਭਾਵੇਂ ਉਹ ਮੱਧ ਪ੍ਰਦੇਸ਼ 'ਚ ਹੋਣ, ਭਾਵੇਂ ਉਹ ਉੱਤਰਾਖੰਡ 'ਚ ਹੋਣ, ਉਹਨਾਂ ਨੇ ਆਪਣੀਆਂ ਜਿਹੜੀਆਂ ਪਵਿੱਤਰ ਨਗਰੀਆਂ ਨੇ, ਜਿੱਥੇ ਉੱਥੇ ਦੇ ਰਿਲੀਜੀਅਸ ਪਲੇਸਿਸ ਨੇ, ਉੱਥੇ ਕੰਪਲੀਟ ਸ਼ਰਾਬ ਦਾ ਬੈਨ, ਭਾਵੇਂ ਉਹ ਅਯੋਧਿਆ ਹੋਵੇ, ਭਾਵੇਂ ਉਹ ਵਾਰਾਣਸੀ ਹੋਵੇ, ਭਾਵੇਂ ਉਹ ਦਵਾਰਕਾ ਹੋਵੇ, ਭਾਵੇਂ ਉਹ ਰਿਸ਼ੀਕੇਸ਼ ਹੋਵੇ, ਭਾਵੇਂ ਉਹ ਮਹਾਕਾਲ ਜੀ ਦਾ ਜਿੱਥੇ ਮੰਦਿਰ ਹੈ ਇੰਦੌਰ ਦੇ ਨੇੜੇ ਉਜੈਨ 'ਚ ਉੱਥੇ ਹੋਵੇ, ਉਹਨਾਂ ਨੇ ਸਾਰੀ ਜਗ੍ਹਾ ਆਪਣਾ ਸਮਾਜ ਦੀ ਸੈਂਟੀਮੈਂਟ ਨੂੰ ਧਿਆਨ 'ਚ ਰੱਖਦੇ ਹੋਏ ਕੰਪਲੀਟ ਬੈਨ ਕੀਤਾ ਹੋਇਆ। ਲੇਕਿਨ ਇਹ ਪੰਜਾਬ ਸਰਕਾਰ, ਖਾਸ ਕਰਕੇ ਭਗਵੰਤ ਮਾਨ, ਜਿਨ੍ਹਾਂ ਨੂੰ ਮੈਂ ਬੇਈਮਾਨ ਕਹਾਂਗਾ, ਅੱਜ ਤੋਂ ਬਾਅਦ ਕਿਸੇ ਪਬਲਿਕ ਮੀਟਿੰਗ 'ਚ, ਕਿਸੇ ਹੋਰ ਓਕੇਜ਼ਨ ਤੇ ਮੈਂ ਉਹਨਾਂ ਨੂੰ ਆਨਰੇਬਲ ਮੁੱਖ ਮੰਤਰੀ ਨਾ ਉਹਨਾਂ ਨੂੰ ਮਾਨ ਸਾਹਿਬ, ਉਹਨਾਂ ਨੂੰ ਮੈਂ ਸਿਰਫ ਬੇਈਮਾਨ ਕਹਾਂਗਾ।